ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ਼ਬਦ ਰਾਹੀਂ ਸਮੁੱਚੀ ਮਨੁੱਖਤਾ ਨੂੰ ਪ੍ਰਭੂ ਪ੍ਰੇਮ ਦਾ ਪਾਵਨ ਉਪਦੇਸ਼ ਦਿੰਦੇ ਹਨ ਕਿ ਪਰਮਾਤਮਾ ਦੇ ਪ੍ਰੇਮ ਕਰਨ ਵਾਲੇ ਨੂੰ ਆਪਣੇ ਸਰੀਰ ਦੇ ਟੋਟੇ ਟੋਟੇ ਵੀ ਹੋਣ ਦੀ ਕੋਈ ਪਰਵਾਹ ਨਹੀਂ ਹੈ, ਕਿ ਜੋ ਜੀਵ ਪਰਮਾਤਮਾ ਨੂੰ ਪਿਆਰ ਕਰਦਾ ਹੈ, ਗੁਰੂ ਨੂੰ ਪਿਆਰ ਕਰਦਾ, ਫਿਰ ਉਸ ਨੂੰ ਆਪਣੇ ਸਰੀਰ ਦੇ ਭਾਵੇਂ ਟੋਟੇ ਟੋਟੇ ਵੀ ਹੋ ਜਾਣ ਤਾਂ ਵੀ ਉਸ ਨੂੰ ਕੋਈ ਫਿਕਰ, ਕੋਈ ਚਿੰਤਾ ਨਹੀਂ ਰਹਿੰਦੀ, ਕਿਉਂਕਿ ਉਸਨੇ ਪਰਮਾਤਮਾ ਨੂੰ ਪ੍ਰੇਮ ਰੂਪੀ ਰੱਸੀ ਨਾਲ ਬੰਨ੍ਹਿਆ ਹੋਇਆ ਹੈ। ਕਹਾਂ ਪਿਓ ਜੋ ਤਨ ਪਿਓ ਛਿਨ ਛਿਨ, ਪ੍ਰੇਮ ਜਾਇ ਤੋ ਡਰਪੈ ਤੇਰੋ ਜਨ। ਮਨੁੱਖ ਜਨਮ ਪਰਮਾਤਮਾ ਦੇ ਮਿਲਾਪ ਵਾਸਤੇ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੋ ਮਨੁੱਖਾ ਜਨਮ ਹੈ, ਇਹ ਬਹੁਤ ਹੀ ਅਨਮੋਲ ਜਨਮ ਹੈ, ਇਸ ਦਾ ਮੁੱਲ ਕੋਈ ਲਾ ਨਹੀਂ ਸਕਦਾ। ਸਾਡੇ ਸਰੀਰ ਦਾ ਇੱਕ ਇੱਕ ਅੰਗ ਜਿਸ ਦਾ ਕੋਈ ਮੁੱਲ ਲਾ ਨਹੀਂ ਸਕਦਾ, ਇਹਦੀ ਕੀਮਤ ਸਾਨੂੰ ਉਸ ਲਈ ਪਤਾ ਲੱਗਦੀ ਹੈ ਕਿ ਜਦੋਂ ਸਾਡੇ ਸਰੀਰ ਦਾ ਕੋਈ ਅੰਗ ਖਰਾਬ ਹੋ ਜਾਂਦਾ ਹੈ ਜਾਂ ਇਸ ਨੂੰ ਕੋਈ ਬਿਮਾਰੀ ਲੱਗਦੀ ਹੈ, ਫਿਰ ਸਾਡੇ ਸਰੀਰ ਦੀ ਅਹਿਮੀਅਤ ਕੀ ਹੈ ਸਾਨੂੰ ਪਤਾ ਲੱਗਦੀ ਹੈ। ਕਿ ਜਦੋਂ ਸਾਡੀਆਂ ਨਿਗਾਹ ਚਲੀ ਜਾਵੇ, ਅੱਖਾਂ ਦੀ ਵੈਲਿਊ ਉਸ ਲਈ ਪਤਾ ਲੱਗਦੀ ਹੈ। ਜਦੋਂ ਸਾਡੀ ਕੰਨਾਂ ਦੀ ਆਵਾਜ਼ ਸੁਣਨੀ ਬੰਦ ਹੋ ਜਾਵੇ, ਇਹਦੀ ਕੀਮਤ ਉਸ ਲਈ ਪਤਾ ਲੱਗਦੀ ਵੀ ਕੰਨ ਕਿੰਨੇ ਕੀਮਤੀ ਹਨ। ਜੀਭਾ ਸਾਡੀ ਜਵਾਬ ਦੇ ਜਾਵੇ, ਬੋਲਣਾ ਬੰਦ ਕਰ ਦੇਵੇ, ਉਸ ਲਈ ਪਤਾ ਲੱਗਦੀ ਕਿ ਇਸ ਦੀ ਕੀਮਤ ਕਿੰਨੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜਿਹੜਾ ਮਨੁੱਖਾ ਜਨਮ ਹੈ, ਇਹ ਬਹੁਤ ਅਨਮੋਲ ਹੈ, ਇਹ ਭਾਗਾਂ ਦੇ ਨਾਲ ਜੀਵ ਨੂੰ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਪ੍ਰਭੂ ਪ੍ਰਤੀ ਤੀਬਰ ਤੇ ਅਥਾਹ ਪਿਆਰ ਦੀ ਅਵਸਥਾ ਦਾ ਵਰਣਨ ਕਰਦੇ ਹੋਏ ਫਰਮਾਉਂਦੇ ਹਨ ਕਿ ਇਸ ਸਰੀਰ ਦੇ ਭਾਵੇਂ ਟੁਕੜੇ ਟੁਕੜੇ ਵੀ ਹੋ ਜਾਣ, ਕਿ ਸਾਡੇ ਸਰੀਰ ਦੇ ਭਾਵੇਂ ਟੁਕੜੇ ਟੁਕੜੇ ਵੀ ਹੋ ਜਾਣ, ਤਾਂ ਵੀ ਕੋਈ ਡਰ ਨਹੀਂ ਹੈ। ਕਿ ਸਰੀਰ ਦੇ ਕਹਿੰਦੇ ਛੋਟੇ ਛੋਟੇ ਛਿੰਨ ਛਿੰਨ ਕੇ ਛੋਟੇ ਛੋਟੇ, ਜਿਵੇਂ ਖੰਡ ਦੇ ਟੁਕੜੇ ਹੁੰਦੇ ਨਾ ਛੋਟੇ ਛੋਟੇ, ਭਾਵੇਂ ਕਹਿੰਦੇ ਓਨੇ ਓਨੇ ਇਹ ਟੋਟੇ ਹੋ ਜਾਣ, ਟੁਕੜੇ ਹੋ ਜਾਣ, ਫਿਰ ਵੀ ਕੋਈ ਡਰ ਨਹੀਂ ਹੈ। ਕਹਿੰਦੇ ਡਰ ਤਾਂ ਇਸ ਗੱਲ ਦਾ ਹੈ, ਡਰ ਜ਼ਰੂਰ ਹੈ, ਪਰ ਉਹ ਇਸ ਗੱਲ ਦਾ ਹੈ ਕਿ ਮੇਰੇ ਮਨ ਦੇ ਵਿੱਚੋਂ ਆਪ ਜੀ ਦਾ ਪ੍ਰੇਮ ਕਿਤੇ ਘਟ ਨਾ ਜਾਵੇ। ਤੁਝੀ ਚਰਨ ਅਰਵਿੰਦ ਪਵਨ ਮਨ, ਪਾਨ ਕਰਤ ਪਾਇਓ ਪਾਇਓ ਰਮਈਆ ਤਨ ਰਹਾਉ। ਕਿ ਪ੍ਰਮਾਤਮਾ ਜੀ ਆਪ ਜੀ ਦੇ ਚਰਨ ਕਮਲ ਫੁੱਲ ਵਾਂਗ ਹਨ, ਕਿ ਜਿਹੜੇ ਆਪ ਜੀ ਦੇ ਚਰਨ ਹਨ ਕਹਿੰਦੇ ਫੁੱਲ ਵਾਂਗ ਹਨ, ਅਤੇ ਮੇਰਾ ਮਨ ਭੌਰੇ ਵਾਂਗ ਹੈ। ਮੇਰੇ ਮਨ ਨੇ ਆਪ ਜੀ ਦੇ ਚਰਨ ਕਮਲਾਂ ਵਿੱਚ ਰਹਿਣ ਲਈ ਥਾਂ ਪ੍ਰਾਪਤ ਕਰ ਲਈ ਕਿ ਮੇਰਾ ਜਿਹੜਾ ਮਨ ਹੈ ਉਸਨੇ ਆਪ ਜੀ ਦੇ ਚਰਨਾਂ ਦੀ ਦੇ ਵਿੱਚ ਜਿਹੜੀ ਥਾਂ ਹੈ ਉਹ ਪ੍ਰਾਪਤ ਕਰ ਲਈ ਹੈ। ਮੈਨੂੰ ਹੁਣ ਕਿਸੇ ਚੀਜ਼ ਦਾ ਡਰ ਨਹੀਂ ਹੈ, ਭੈ ਨਹੀਂ ਹੈ। ਹੇ ਪ੍ਰਭੂ ਜੀ, ਆਪ ਦਾ ਪਾਵਨ ਨਾਮ ਰੂਪੀ ਅੰਮ੍ਰਿਤ ਪੀ ਕੇ ਮੈਂ ਨਾਮ ਰੂਪੀ ਧਨ ਪ੍ਰਾਪਤ ਕਰ ਲਿਆ ਹੈ ਕਿ ਅੰਮ੍ਰਿਤਮਈ ਰਸ ਜਿਹੜਾ ਮਿਲਣਾ ਸੀ ਉਹ ਮੈਂ ਪ੍ਰਾਪਤ ਕਰ ਲਿਆ ਹੈ। ਸੰਪਤ ਬਿਪਤ ਪਟਲ ਮਾਇਆ ਤਨ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਕਿ ਪਰਮਾਤਮਾ ਜੀ ਆਪ ਜੀ ਦੇ ਨਾਮ ਦਾ ਆਨੰਦ ਲੈਣ ਵਾਲਾ ਆਪ ਦਾ ਦਾਸ ਸੁੱਖ ਦੁੱਖ ਰੂਪੀ ਪਰਦਾ ਸੰਸਾਰਿਕ ਮਾਇਆ ਤੇ ਸੰਸਾਰ ਰੂਪੀ ਝੂਠੇ ਤਨ ਵਿੱਚ ਮਗਨ ਨਹੀਂ ਹੁੰਦਾ। ਸੰਪਤ ਬਿਪਤ ਪਟਲ ਮਾਇਆ ਤਨ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਕਿ ਪਰਮਾਤਮਾ ਜੀ ਆਪ ਜੀ ਦੇ ਨਾਮ ਦਾ ਜਿਹੜਾ ਆਨੰਦ ਹੈ ਔਰ ਆਨੰਦ ਲੈਣ ਵਾਲਾ ਆਪ ਦਾ ਦਾਸ, ਆਪ ਦਾ ਸੇਵਕ ਸੁੱਖ ਦੁੱਖ ਰੂਪੀ ਪਰਦਾ ਸੰਸਾਰਿਕ ਮਾਇਆ ਅਤੇ ਸੰਸਾਰ ਰੂਪੀ ਝੂਠੇ ਤਨ ਵਿੱਚ ਮਗਨ ਨਹੀਂ ਹੁੰਦਾ। ਪ੍ਰੇਮ ਕੀ ਜੇਵਰੀ ਬਾਧੋ ਤੇਰੋ ਜਨ, ਕਹਿ ਰਵਿਦਾਸ ਛੁਟਬਿਓ ਕਵਨ ਗੁਣ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਜੀ ਆਪ ਜੀ ਨੂੰ ਅਸੀਂ ਪ੍ਰੇਮ ਦੀ ਰੱਸੀ ਨਾਲ ਬੰਨ੍ਹ ਲਿਆ ਹੈ ਕਿ ਹੇ ਪ੍ਰਭੂ ਗੁਰੂ ਜੀ ਪਰਮਾਤਮਾ ਜੀ, ਆਪ ਜੀ ਨੂੰ ਅਸੀਂ ਪ੍ਰੇਮ ਦੀ ਰੱਸੀ ਨਾਲ ਬੰਨ੍ਹ ਲਿਆ ਹੈ, ਹੁਣ ਆਪ ਕਿਹੜੇ ਯਤਨ ਕਰੋਗੇ? ਭਾਵ ਆਪ ਪ੍ਰੇਮ ਦੇ ਸੱਚੇ ਬੰਧਨ ਚੋਂ ਨਿਕਲ ਨਹੀਂ ਸਕਦੇ ਕਿ ਆਪ ਜੀ ਨੂੰ ਪ੍ਰੇਮ ਵਾਲੀ ਰੱਸੀ ਦੇ ਨਾਲ ਬੰਨ੍ਹ ਲਿਆ ਹੈ, ਹੁਣ ਆਪ ਆਪਣੇ ਛੁੱਟਣ ਦਾ ਯਤਨ ਕਰੋ। ਸਤਿਗੁਰੂ ਨਾਮਦੇਵ ਮਹਾਰਾਜ ਜੀ ਉਚਾਰਨ ਕਰਦੇ ਹਨ, ਮੇਰੀ ਬਾਂਦੀ ਭਗਤ ਛਡਾਵੇ, ਬਾਂਧੇ ਭਗਤ ਨਾ ਛੁੱਟੇ ਮੋਹਿ। ਕਿ ਪਰਮਾਤਮਾ ਜੀ ਕਹਿੰਦੇ ਹਨ ਕਿ ਮੇਰੀ ਕਰਨੀ, ਦੇਖੋ ਸਤਿਗੁਰੂ ਨਾਮਦੇਵ ਮਹਾਰਾਜ ਜੀ ਫਰਮਾਉਂਦੇ ਆ ਕਿ ਮੇਰੀ ਬਾਂਦੀ ਭਗਤ ਛਡਾਵੇ, ਕਿ ਮੇਰਾ ਬੰਨਿਆ ਹੋਇਆ ਭਗਤ ਛੁਡਾ ਸਕਦਾ ਹੈ, ਪਰ ਭਗਤ ਦਾ ਬੰਨਿਆ ਹੋਇਆ ਮੈਂ ਵੀ ਨਹੀਂ ਛੁਡਾ ਸਕਦਾ। ਇਹ ਉਹ ਪਰਮਾਤਮਾ ਜੀ ਆਪ ਕਹਿ ਰਹੇ ਹਨ। ਪਰਮਾਤਮਾ ਜੀ ਕਹਿੰਦੇ ਨੇ ਕਿ ਮੇਰੀ ਕਰਨੀ ਮੇਰਾ ਨਾਮ ਜਪਣ ਵਾਲੇ ਸੰਤ ਜਨ ਜਾਂ ਭਗਤ ਦਾ ਬਦਲ ਸਕਦੇ ਹਨ, ਪਰ ਮੈਂ ਉਹਨਾਂ ਦੀ ਕੀਤੀ ਨਹੀਂ ਬਦਲ ਸਕਦਾ। ਕਿ ਸੰਤ ਜਨ ਜਿਹੜੀ ਗੱਲ ਕਹਿ ਦੇਵੇ, ਕਹਿ ਦੇਣ, ਉਹ ਪਰਮਾਤਮਾ ਵੀ ਉਸ ਗੱਲ ਨੂੰ ਮੋੜ ਨਹੀਂ ਸਕਦਾ, ਕਿਉਂਕਿ ਉਹਨਾਂ ਨੇ ਮੈਨੂੰ ਪ੍ਰੇਮ ਦੇ ਬੰਧਨ ਵਿੱਚ ਬੰਨ੍ਹ ਲਿਆ ਹੈ। ਇਸ ਲਈ ਪਰਮਾਤਮਾ ਜੀ ਪ੍ਰੇਮ ਦੇ ਬੰਧਨ ਵਿੱਚ ਬੰਨਿਆ ਹੋਇਆ ਕਿਸੇ ਵੀ ਯਤਨ ਕਰਕੇ ਆਜ਼ਾਦ ਨਹੀਂ ਹੋ ਸਕਦਾ।